ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਬਹੁਜਨ ਸਮਾਜ ਪਾਰਟੀ ਜਿੱਥੇ ਪੂਰੇ ਦੇਸ਼ ਦੇ ਅੰਦਰ ਆਪਣੇ ਬਲਬੂਤੇ ਤੇ ਚੁਣਾਵ ਲੜ ਰਹੀ ਹੈ ਔਰ ਅੱਜ ਲੋਕ ਸਭਾ ਹਲਕਾ ਪਟਿਆਲੇ ਤੋਂ ਜੋ ਬਹੁਜਨ ਸਮਾਜ ਪਾਰਟੀ ਨੇ ਉਮੀਦਵਾਰ ਐਲਾਨਿਆ ਹੈ। ਅੱਜ ਬਹੁਜਨ ਸਮਾਜ ਪਾਰਟੀ ਦੀ ਪੂਰੀ ਲੋਕ ਸਭਾ ਦੀ ਸਮੁੱਚੀ ਲੀਡਰਸ਼ਿਪ ਔਰ ਮੇਰੇ ਨਾਲ ਬਸਪਾ ਦੇ ਵਾਈਸ ਪ੍ਰਧਾਨ ਬਲਦੇਵ ਸਿੰਘ ਜੀ ਮਹਿਰਾ ਔਰ ਪੰਜਾਬ ਦੇ ਜਨਰਲ ਸੈਕਟਰੀ ਜੋਗਾ ਸਿੰਘ ਪਟੌਂਦਿਆ, ਜ਼ਿਲ੍ਹੇ ਦੇ ਪ੍ਰਧਾਨ ਰੂਪ ਸਿੰਘ ਬਟੋਈ, ਪੂਰੇ ਲੋਕ ਸਭਾ ਹਲਕੇ ਦੇ ਵਰਕਰ ਸਮਰਥਕ ਅੱਜ ਵੱਡੀ ਹਰ ਸਮਾਂ ਬਹੁਜਨ ਸਮਾਜ ਪਾਰਟੀ ਨੂੰ ਦੇ ਕੇ ਚੋਣ ਨਿਸ਼ਾਨ ਹਾਥੀ ਵਾਲਾ ਬਟਨ ਦਬਾਓ। ਇਸ ਵਾਰ ਪਾਰਲੀਮੈਂਟ ਦੇ ਵਿੱਚ ਬੀਐਸਪੀ
ਸ਼੍ਰੋਮਣੀ ਅਕਾਲੀ ਦਲ ਗਠਬੰਧਨ ਟੁੱਟਿਆ ਵਾ, ਉਹਦਾ ਫਾਇਦਾ ਕਿ ਨੁਕਸਾਨ?
ਦੇਖੋ, ਸਾਨੂੰ ਉਹ ਆਪਣੀ ਲੜਾਈ ਲੜ ਰਹੇ ਆ। ਉਹ ਸਾਡੀ ਜਿਹੜਾ ਅਕਾਲੀ ਦਲ ਹੈ, ਉਹ ਅਕਾਲੀ ਦਲ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ। ਅਕਾਲੀ ਦਲ ਦਾ ਕੋਈ ਵਜੂਦ ਨਹੀਂ ਰਿਹਾ। ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਅੰਦਰ ਵੱਡੇ ਪੈਮਾਨੇ ਤੇ ਵਧ ਰਹੀ ਹੈ ਔਰ ਪਟਿਆਲਾ ਸੀਟ ਤੇ ਵੀ ਬਹੁਜਨ ਸਮਾਜ ਪਾਰਟੀ ਇਸ ਵਾਰ ਜਿੱਤ ਪ੍ਰਾਪਤ ਕਰੇਗੀ।
ਕੀ ਸੰਦੇਸ਼ ਹੈ, ਕੀ ਅਪੀਲ ਕਰਦੇ ਹੋ ਵੋਟਰਾਂ ਨੂੰ ਆਪਣੇ ਨੌਂ ਹਲਕੇ ਦੇ?
ਮੈਂ ਇਹੀ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ 75 ਸਾਲ ਦੀ ਆਜ਼ਾਦੀ ਦੇ ਅੰਦਰ ਜਿਹੜਾ ਕਾਂਗਰਸ, ਬੀਜੇਪੀ, ਅਕਾਲੀ ਦਲ, ਇਹਨਾਂ ਪਾਰਟੀਆਂ ਦੇ ਲੀਡਰ ਇਹਨਾਂ ਨੂੰ ਵਾਰ-ਵਾਰ ਅਜਮਾਇਆ, ਅਜਮਾਏ ਹੋਏ ਲੀਡਰਾਂ ਨੂੰ ਨਾ ਅਜਮਾਓ। ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਅਜਮਾ ਕੇ ਇਸ ਦੇਸ਼ ਦੇ ਅੰਦਰ 85% ਲੋਕਾਂ ਦਾ ਰਾਜ ਲੈ ਕੇ ਆਓ।
ਸਰ, ਇੱਕ ਲਾਸਟ ਸਵਾਲ ਆ, ਤੁਹਾਡੇ ਪਾਰਟੀ ਦਾ ਵਰਕਰ ਜਗਤਾਰ ਸਿੰਘ ਭੱਟੀ ਲੰਬੇ ਸਮੇਂ ਤੋਂ ਲੱਤ ਟੁੱਟੀ ਹੈ, ਉਹਨੂੰ ਕੋਈ ਪੁੱਛਿਆ ਨਹੀਂ ਜਾ ਰਿਹਾ, ਉਹਨਾਂ ਕੋਈ ਹਾਲ ਨਹੀਂ ਪੁੱਛਿਆ ਜਾ ਰਿਹਾ।
ਉਹਨਾਂ ਬਿਲਕੁਲ ਹਾਲ ਪੁੱਛਿਆ ਜਾ ਰਿਹਾ। ਉਹ ਵਰਕਰ ਹੈ, ਅੱਜ ਵੀ ਉਹਨੇ ਫੇਸਬੁੱਕ ਤੇ ਪਾਇਆ, ਉਹ ਮਦਦ ਕਰ ਰਿਹਾ ਪਾਰਟੀ ਦੀ ਨਾਲ ਹੈ, ਉਹ ਅੱਜ ਵੀ ਪਾਰਟੀ ਨਾਲ ਹੈ। ਸੋ ਇਸ ਕਰਕੇ ਬਿਮਾਰੀਆਂ, ਉਹ ਤਕਲੀਫਾਂ ਨੇ, ਅਸੀਂ ਬੜਾ ਦੁੱਖ ਹੈ, ਉਹ ਪਰਮਾਤਮਾ ਵੱਲੋਂ ਕੋਈ ਦਿੱਕਤ ਆਈ ਹੈ, ਪਰ ਪਾਰਟੀ ਪੂਰੀ ਉਹਦੇ ਨਾਲ ਖੜੀ ਹੈ।
Thank you.